Sarbjit sangrurvi ਦੀ ਕਵਿਤਾ। ਇੱਕ ਦਿਨ ਤੈਨੂੰ ਇਸਨੇ ਐਸਾ ਰੋਲ ਦੇਣਾ, ਰੋਲ ਦੇਣਾ, ਕਦਰ ਸਮੇਂ ਦੀ ਕਰੀਂ ਨਾ ਜੇ ਤੂੰ ਮੂਰਖਾ ਵੇ, ਜੇ ਤੂੰ ਮੂਰਖਾ ਵੇ, ਕਦਰ ਸਮੇਂ ਦੀ ਕਰੀਂ ਨਾ ਜੇ ਤੂੰ ਮੂਰਖਾ ਵੇ, ਜੇ ਤੂੰ ਮੂਰਖਾ ਵੇ। ਇੱਕ ਦਿਨ ਤੈਨੂੰ ਇਸਨੇ ਐਸਾ ਰੋਲ ਦੇਣਾ, ਗਲਤੀ ਸਾਰੀ ਹੋਣੀ ਤੇਰੀ, ਸੁਣ ਸੰਗਰੂਰਵੀ ਵੇ, ਗਲਤੀ ਸਾਰੀ ਹੋਣੀ ਤੇਰੀ, ਸੁਣ ਸੰਗਰੂਰਵੀ ਵੇ। ਮਾਰਿਆ ਮੈਨੂੰ ਕਿਸਮਤ ਨੇ, ਤੂੰ ਲੋਕਾਂ ਨੂੰ ਹੈ ਬੋਲ ਦੇਣਾ। ਮਾਰਿਆ ਮੈਨੂੰ ਕਿਸਮਤ ਨੇ, ਤੂੰ ਲੋਕਾਂ।